ਹਾਂਜੀ, ਅੱਜ ਕਿੱਥੇ ਪਹੁੰਚੇ ਸੀ ਤੇ ਕਿੱਥੇ ਤੁਹਾਡੇ ਵੱਲੋਂ ਪੁਲਿਸ ਨੂੰ ਚੁੱਕਿਆ ਗਿਆ ਜੀ?
ਅੰਮ੍ਰਿਤਸਰ ਪੁੱਜੇ ਉਹਦੇ।
ਕਿਹਨੂੰ ਮਿਲਣ ਦੇ ਲਈ ਜਾ ਰਹੇ ਸੀ ਤੁਸੀਂ?
ਔਰ ਸਾਨੂੰ ਕਿਹਨੇ ਚੁੱਕਣਾ ਯਾਰ, ਅਸੀਂ ਤਾਂ ਖੁਦ ਦੇਸ਼ ਭਗਤ ਆ। ਅਸੀਂ ਤਾਂ Punjab ਪੁਲਿਸ ਦੇ ਖੜੇ ਨਾਲ ਖੜੇ ਆ, ਸ਼ਾਸਨ ਮੀਡੀਆ ਨਾਲ ਵੀ ਖੜੇ ਆ। ਅਸੀਂ ਕਿਸੇ ਨਾਲ ਗਲਤ ਨਹੀਂ ਬੋਲਦੇ। ਅਸੀਂ ਹਿੰਦੂ ਵੀ ਖੜੇ ਨਾਲ, ਮੁਸਲਮਾਨ, ਸਿੱਖ, ਈਸਾਈ, ਜੈਨੀ, ਬੋਧੀ। ਇਹ ਉਹ ਜਿਹੜਾ ਮਹਿਰੋਂ ਆ, ਮੈਂ ਉਹਨੂੰ ਪੁੱਛਣਾ ਜਿਹੜਾ ਅੱਤਵਾਦੀ ਨੂੰ ਬਈ ਉਹ ਜਿਹੜੇ 3.5 ਲੱਖ ਬੰਦਾ ਮਰਜ ਹੋ ਗਿਆ, ਕ੍ਰਿਸਚਨ ਬਣ ਗਿਆ, ਉਹ ਰੋਕ ਲੈਂਦਾ, ਉਹ ਤਾਂ ਰੋਕ ਨਹੀਂ ਸਕਿਆ ਉਹ, ਜੇ ਆਪਣਾ ਪਿਓ ਦਾ ਸੀ ਉਹ। ਪਰ ਉਹ ਬੇਈਮਾਨ ਬੰਦਾ, ਅੱਤਵਾਦੀ ਬੰਦਾ ਉਹ, ਉਹਦੇ ਆਪਣਾ ਜੁੱਤੀਆਂ ਫੇਰਨੀਆਂ ਪੈਣੀਆਂ ਉਹਦੇ।
ਮੰਡ ਸਾਹਿਬ, ਪਰ ਉਹਨਾਂ ਵੱਲੋਂ ਕਿਹਾ ਵੀ ਬੜੀ ਵਾਰੀ ਵਾਰਨਿੰਗ ਦਿੱਤੀ।
ਓਏ ਉਹਨਾਂ ਵੱਲੋਂ ਕਹਦਾ ਉਹਦਾ ਅੱਤ ਗੰਦਾ ਬੰਦਾ ਯਾਰ ਉਹ, ਉਹਦੀ ਗੱਲ ਨਾ ਕਰੋ, ਉਹ ਨਾਲੇ ਦਾ ਕੱਚਾ ਆਦਮੀ ਆ।
ਪਰ ਕਤਲ ਕਰਨ ਤੋਂ ਬਾਅਦ ਕਈ ਵੱਲੋਂ ਮਾਫੀ ਵੀ ਮੰਗੀ ਗਈ ਉਹਨਾਂ ਬਾਰੇ।
ਉਹ ਯਾਰ ਲੋਕ ਵੀ ਡਰੀ ਜਾਂਦੇ ਆ ਯਾਰ, ਦਮ ਰੱਖੋ। ਓਏ ਇਹੋ ਜਿਹੇ ਬੰਦਿਆਂ ਤੋਂ ਡਰਨਾ ਨਹੀਂ ਚਾਹੀਦਾ। ਇਹਦਾ ਮੈਂ ਇਕੱਲਾ ਹੀ ਬਹੁਤ ਆ। ਉਹ ਜਿਹੜਾ ਇਹ ਗੰਦ, ਜਿਹੜਾ ਲੱਚਰਤਾ ਵਾਲਾ ਗੱਲ ਆ, ਇਹਨੂੰ ਨਾ ਪ੍ਰਸ਼ਾਸਨ ਆਪਦੀ ਗਾਈਡਲਾਈਨ ਬਣਾ ਦੇਵੇ, ਪਰਫਾਰਮਾ ਬਣਾ ਦੇਵੇ ਬਈ 25% ਦਾ ਆਪਾਂ ਆਹ ਕਰਨਾ, ਤੁਹਾਨੂੰ ਜਿਹੜਾ ਜਾਇਜ਼ ਆ ਪ੍ਰਸ਼ਾਸਨ ਨੂੰ ਲੱਗਦਾ ਗੱਲ ਕਰਦੇ ਲੋੜ ਹੀ ਨਹੀਂ ਪੈਣੀ। ਮਾਰਨ ਦਾ ਕੀ ਮਤਲਬ? ਕਿਸੇ ਸਿੱਖ ਸਮਾਜ ਲਿਖਿਆ ਮਾਰ ਦੋ ਉਹਨੂੰ, ਕਮਰ ਕਸੇ ਨਾਲ ਮਾਰ ਦੋ, ਖਬਰਾਂ ਉਹਨੇ ਬਲਾਤਕਾਰ ਹੋ ਗਿਆ ਹੋਵੇ, ਫੇਰ ਆਪਾਂ ਹੀ ਕਰ ਸਕਦੇ ਹਾਂ। ਗੱਲ ਇਹ ਆ।
ਮੰਡ ਸਾਹਿਬ, ਅੱਜ ਅੰਮ੍ਰਿਤਸਰ ਪਹੁੰਚੇ, ਉਸ ਦਾ ਕੀ ਕਾਰਨ ਹੈ ਜੀ?
ਉਹਦਾ ਕੀ ਕਾਰਨ ਆ? ਅਸੀਂ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਆਏ ਆ ਨਗਰੀ 'ਚ ਵੀ ਜਿਹੜੀ ਨਜ਼ਰ ਲੱਗੀ ਆ Punjab ਨੂੰ ਉਹ ਦੂਰ ਹੋਵੇ, ਲੋਕਾਂ ਦਾ ਕੰਮਕਾਰ ਚੱਲੇ, ਸੁੱਖ ਸ਼ਾਂਤੀ ਬਣੀ ਰਹੇ, ਜਿਹੜੀ ਆਪਸ ਵਿੱਚ ਆਪਾਂ ਲੜਾਈਆਂ ਕਰ ਰਹੇ ਹਾਂ ਬੰਦ ਹੋਵੇ।
ਕਿਸ ਤਰ੍ਹਾਂ ਦੀ ਨਜ਼ਰ?
ਨਜ਼ਰ ਕੀ, ਰੋਜ਼ ਤੁਹਾਡੇ ਰੋਜ਼ ਦਾ ਗੋਲੀਆਂ ਵੱਜਦੇ ਪਏ ਲੋਕਾਂ ਦੇ, ਕਦੇ ਕਦੇ ਕਿਤੇ ਮਾਰਦੇ, ਕਦੇ ਜਿਹੜੇ ਗੈਂਗਸਟਰ ਲੋਕ ਇਹਨਾਂ ਸਫਾਇਆ ਕਰੇ ਬਾਬਾ ਰਾਮਦਾਸ ਜੀ ਵੀ ਸਾਰਾ ਸ਼ਾਂਤੀ। ਕਰੋਨਾ ਦੇ ਵਿੱਚ ਲੋਕ ਮਰ ਗਏ ਪਹਿਲਾਂ, ਲੋਕਾਂ ਦਾ ਕੰਮ ਕਰਦਾ ਪਹਿਲਾਂ ਹੀ ਚੱਲਿਆ, ਹੁਣ ਫੇਰ ਆ ਰੌਲਾ ਪੈਣ ਲੱਗ ਗਿਆ। ਜਿਹੜੇ ਜਿਹੜੇ ਪਾਕਿਸਤਾਨ ਦੀ ਦਿੰਦੇ ਨਾ, ਪਾਕਿਸਤਾਨ ਨੂੰ ਖਬਰਾਂ ਦਿੰਦੇ ਭਾਰਤ ਦੀਆਂ, Punjab ਦੀਆਂ, ਉਹ ਗਦਾਰ ਲੋਕ ਆ, ਉਹਨਾਂ ਨੂੰ ਪਾਕਿਸਤਾਨ ਚਲੇ ਜਾਣਾ ਚਾਹੀਦਾ, ਇੱਥੇ ਨਹੀਂ ਰਹਿਣਾ। ਇੱਥੇ ਰਹੂਗਾ ਜਿਹੜਾ ਤਿਰੰਗੇ ਨੂੰ ਪਿਆਰ ਕਰਦਾ, Punjab ਨੂੰ ਪਿਆਰ ਕਰਦਾ, ਭਾਰਤ ਨੂੰ ਪਿਆਰ ਕਰਦਾ, ਪੰਜਾਬੀਅਤ ਨੂੰ ਪਿਆਰ ਕਰਦਾ।
ਪਾਕਿਸਤਾਨੀ ਗੈਂਗਸਟਰ ਵੱਲੋਂ ਵੀ ਤਾਂ ਕਿਹਾ ਜਾ ਰਿਹਾ ਕਿ ਬਹੁਤ ਵਧੀਆ ਕੀਤਾ ਉਹਨੇ।
ਓਏ ਉਹ ਸ਼ਹਿਜ਼ਾਦ ਭੱਟੀ ਕੁਛ ਨਹੀਂ ਹੈਗਾ, ਜ਼ੀਰੋ ਬੰਦਾ, ਉਹਦਾ ਭੜਕਾਉਂਦਾ ਲੋਕਾਂ ਨੂੰ। ਮੈਂ ਲੋਕਾਂ ਨੂੰ ਕਹੂੰਗਾ, ਫਿਰ ਬਾਅਦ ਤੁਹਾਡੇ ਮਾਂ ਪਿਓ ਕਹਿੰਦੇ ਆ ਜੀ ਸਾਸੀ ਸਾਡਾ ਵੀ ਆਪਣਾ ਉਹ ਸਾਡਾ ਬੱਚਾ ਹੈ ਨਹੀਂ ਸੀਗਾ, ਤਿੰਨ ਤਿੰਨ ਹਜ਼ਾਰ ਦੇ ਵਿਕੀ ਜਾਂਦੇ ਆ। ਨਾ ਇਹ ਕੰਮ ਨਾ ਕਰੋ, ਆਪਣੀ ਰੋਟੀ ਰੋਜੀ ਅਚਾਰ ਨਾ ਖਾ ਲਓ, ਕੋਈ ਗਲਤ ਕੰਮ ਨਾ ਕਰੋ। ਜੇ ਤੁਹਾਨੂੰ ਕੋਈ ਧਮਕੀ ਦਿੰਦਾ ਤਾਂ Punjab ਪੁਲਿਸ ਨੂੰ ਦੱਸੋ, ਸੀਪੀ ਸਾਹਿਬ ਭੁੱਲਰ ਸਾਹਿਬ ਨੂੰ ਦੱਸੋ, ਇੱਕ ਮਿੰਟ 'ਚ ਹੱਲ ਹੋਊਗਾ ਤੁਹਾਡਾ, ਜਾਂ ਮੈਨੂੰ ਦੱਸ ਦਿਓ।
ਪਰ ਮੰਡ ਸਾਹਿਬ,
ਪਰ ਜੇਕਰ ਅਸੀਂ ਗੱਲ ਕਰੀਏ ਕੀਤੀ ਗਈ ਹੈ ਉਸ ਲੜਕੀ ਨਾਲ ਜੀ?
ਨਹੀਂ ਨਹੀਂ, ਦੀਪਿਕਾ ਲੂਥਰਾ ਫੋਨ ਨਹੀਂ ਚੱਕਦੀ, ਪਰਿਵਾਰ ਡਰਿਆ ਹੋਇਆ। ਅਸੀਂ ਲੋਕ ਸਰਦਾਰ ਆ, ਪਤਾ ਨਹੀਂ ਕਹਿੰਦੇ ਕਿਤੇ ਇਹ ਵੀ ਨਹੀਂ ਦੂਜੇ ਹੀ ਰਲੇ ਹੋਏ ਮੇਰੋ ਪਾਰਟੀ ਵਾਲੇ ਤਾਂ ਨਹੀਂ ਕਿਤੇ। ਅਸੀਂ ਮੇਰਾ ਮੂਰੋ ਵਰਗੇ ਤਾਂ ਹੈ ਹੀ ਨਹੀਂ, ਅਸੀਂ ਦੇਸ਼ ਨਾਲ ਖੜੇ ਆ, ਚਾਹੇ ਸਾਡੇ ਹਿੰਦੂ ਭਰਾ ਵਾ, ਚਾਹੇ ਮੁਸਲਮਾਨ, ਸਿੱਖ, ਈਸਾਈ, ਜੈਨੀ, ਬੋਧੀ, ਪਾਰਸੀ।
ਮੰਡ ਸਾਹਿਬ, ਤੁਹਾਡੀ ਗੱਲ ਹੋਈ ਸੀ ਕਿ ਲੁਥਰਾ ਨਾਲ ਆਉਣ ਤੋਂ ਪਹਿਲਾਂ?
ਫੋਨ ਨਹੀਂ ਚੱਕਦੇ ਪਏ ਭਾਜੀ।
ਆਉਣ ਤੋਂ ਪਹਿਲਾਂ
ਮੰਡ ਸਾਹਿਬ, ਹੁਣ ਤੁਹਾਡੇ ਵੱਲੋਂ
ਉਹ ਮੇਰੇ ਗਿੱਦੜ ਆ, ਗਿੱਦੜ ਭੱਜ ਗਿਆ, ਲੋਕਾਂ ਨੂੰ ਫਸਾ ਗਿਆ ਨਜਾਇਜ਼।
ਤੁਸੀਂ ਉਹਨਾਂ ਦੇ ਘਰ
ਆ ਖੜੇ ਉਹਨਾਂ ਨਾਲ, ਨਿਹੰਗਾਂ ਨਾਲ ਖੜੇ ਹੋਣਾ, ਉਹਨਾਂ ਨਾਲ ਖੜਿਆ।
ਚੋਲੇ ਦਾ ਗਲਤ ਇਸਤੇਮਾਲ।
ਚੋਲੇ ਦਾ ਗਲਤ ਇਸਤੇਮਾਲ, ਨਾਲੇ ਦਾ ਕੱਚਾ ਆਦਮੀ ਆ ਮੇਰੋ, ਗੈਂਗਸਟਰ ਆਦਮੀ, ਅੱਤਵਾਦੀ ਆ ਉਹ। ਸਮਾਜ ਨੂੰ ਕਹੋ ਉਹਦੇ ਪਿੱਛੇ ਨਾ ਖੜੋ।
ਕਿ ਚੋਲੇ ਨੂੰ ਦਾਗ ਲਾਤਾ ਜੀ ਫਿਰ।
ਚੋਲੇ ਨੂੰ 100/100 ਦਾਗ ਲਾਤਾ। ਉਹ ਐਕਚੁਅਲੀ ਆਪ ਹੀ ਸਿੱਖ ਨਹੀਂ ਹੈਗਾ ਉਹ, ਉਹਨੂੰ ਨੌਲੇਜ ਹੀ ਨਹੀਂ ਹੈਗੀ, ਬਾਣਾ ਦਾ ਧਾਰਨ ਕਰ ਲਿਆ। ਇਸ ਕਰਕੇ ਮੈਂ ਸਾਰਿਆਂ ਨੂੰ ਕਹੂੰਗਾ ਹਰ ਧਰਮ 'ਚ ਪੱਕੇ ਰਹੋ, ਕਿਤੇ ਆਪਣਾ ਮਿਸ਼ਨਰੀ ਚ ਨਾ ਜਾਓ, ਕ੍ਰਿਸਚਨਾਂ 'ਚ ਨਾ ਜਾਓ, ਆਪਣੇ ਆਪਣੇ ਧਰਮ 'ਚ ਰਹੋ। ਮੈਂ ਕ੍ਰਿਸਚਨਾਂ ਚਲੇ ਜਾਊਂਗਾ, ਮੈਨੂੰ ਪਤਾ ਹੀ ਨਹੀਂ ਕ੍ਰਿਸਚਨਾਂ ਦਾ ਰੂਲ ਹੀ ਨਹੀਂ ਪਤਾ, ਫੇਰ ਆਪਣਾ ਪੈਸੇ ਲਾਲਚ ਕਰਕੇ ਜਾ ਰਹੇ ਆ। ਨਹੀਂ, ਉਹ ਬੱਬਰ ਖਾਲਸਾ ਐਸੀ ਕਿ ਤੈਸੀ ਬੱਬਰ ਖਾਲਸੇ ਦੀ, ਬੱਬਰ ਖਾਲਸਾ ਤਾਂ ਗਧੇ ਨਾਲ ਮਾਰੂੰਗਾ ਉਹਨਾਂ ਨੂੰ, ਨਾਲੇ ਕੋਈ ਹਰ ਹਥਿਆਰ ਨਹੀਂ ਹੈਗਾ, ਪਿੱਠ 'ਚ ਮਾਰਾਂਗੇ, ਨਾਲੇ ਲਾਸ਼ਾਂ ਪਾ ਦਿਆਂਗਾ ਉਹਨਾਂ ਦੀਆਂ।
ਬੱਬਰ ਖਾਲਸਾ ਵੱਲੋਂ ਵੀ ਮੇਲਾਂ ਪਾਈਆਂ ਗਈਆਂ ਨੇ ਜੀ।
ਕੋਈ ਲੋੜ ਨਹੀਂ ਡਰਨ ਦੀ ਭਾਜੀ, ਸਾਡੀ Punjab ਵਾਲੇ ਬੱਬਰ ਸ਼ੇਰ ਆ, ਰੋਜ਼ ਲੱਤਾਂ 'ਚ ਗੋਲੀਆਂ ਵੱਜਦੀਆਂ ਨੇ, ਨਾਲੇ ਫਿਰ ਐ ਪਏ ਰਹਿੰਦੇ ਆ। ਪਹਿਲੇ ਕੋਈ ਚੈਨ ਸਨੈਚ ਨਾ ਕਰੋ। ਸਾਡੀ Punjab ਪੁਲਿਸ ਇੰਨੀ ਵਧੀਆ, ਲੋਕ ਗਦਾਰ ਨੇ ਜਿਹੜੇ ਕ੍ਰਾਈਮ ਛੁਪਾ ਕੇ ਬੰਦੇ ਨੂੰ ਛੁਪਾਉਂਦੇ ਆ, ਕ੍ਰਾਈਮ ਵਾਲੇ ਤਾਂ ਬਾਹਰ ਕਰ ਦੇਣ ਜਾਂ ਸਾਡੇ ਕਰਨਾ।
ਮੰਡ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਅੰਮ੍ਰਿਤਸਰ
ਮਾਨ ਸਾਹਿਬ,
ਮੈਂ ਸੁੱਖ ਸ਼ਾਂਤੀ ਬਣਾ ਕੇ ਰੱਖੋ, ਹਰ ਧਰਮ, ਹਰ ਵਰਗ, ਹਰ ਜਾਤ ਦਾ ਸਤਿਕਾਰ ਕਰੋ।
ਮਾਨ ਸਾਹਿਬ, ਤੁਸੀਂ ਜਾਓਗੇ ਉਹਦੇ ਘਰੇ ਲੂਥਰਾ ਦੇ?
ਭਾਜੀ ਲੁਥਰਾ ਪਰਿਵਾਰ ਫੋਨ ਨਹੀਂ ਚੱਕ ਰਿਹਾ।
ਫੋਨ ਨਹੀਂ ਚੱਕ ਰਹੇ, ਤੁਸੀਂ ਉਹਨਾਂ ਦੇ ਘਰ ਜਾਓਗੇ ਜੇ?
ਹੋਰ ਵੀ ਬਹੁਤ ਸਾਰੀਆਂ ਕੁੜੀਆਂ ਨੂੰ,
ਹੋਰ ਵੀ
ਨਹੀਂ
ਹੋਰ ਵੀ ਬਹੁਤ ਸਾਰੀਆਂ ਕੁੜੀਆਂ ਨੂੰ ਧਮਕੀ
ਕੁੜੀਆਂ ਹੈਗੀਆਂ, ਤਰਨ ਤਾਰਨ ਦੀਆਂ ਕੁੜੀਆਂ ਹੈਗੀਆਂ
ਨਹੀਂ
ਲਗਾਈ ਗਈ ਹੈ।
ਜੀ।
ਧਮਕੀ ਨਹੀਂ, ਮੈਂ ਕਹਿਣਾ ਪ੍ਰਸ਼ਾਸਨ ਦਾ ਸਾਥ ਦਿਓ ਸਾਰੇ ਬੰਦੇ ਬਸ।
ਉਹਨਾਂ ਨੂੰ ਮਿਲਿਆ ਜਾਏਗਾ ਤੁਹਾਡੇ ਵੱਲੋਂ?